ਤਨ ਤਨ ਬਾਬਾ ਜ਼ਿੰਦਾ ਪੀਰ ਬਾਬਾ ਖਵਾਜਾ ਦੇ ਸਲਾਨਾ ਜੋੜ ਮੇਲੇ ਦੀਆਂ ਤਿਆਰੀਆਂ ਜੋਰਾਤੇ ਤਨ ਤਨ ਬਾਬਾ ਜ਼ਿੰਦਾ ਪੀਰ ਬਾਬਾ ਖਵਾਜਾ ਖਿਜਰ ਵਲੀ ਜੀ ਨੀਲੋ ਵਿਖੇ ਹਰ ਸਾਲ ਸਤੰਬਰ ਮਹੀਨੇ ਦੇ ਜੇਠੇ ਵੀਰਵਾਰ ਨੂੰ ਪੰਡਾਰਾ ਅਤੇ ਸੱਭਿਆਚਾਰਕ ਪ੍ਰੋਗਰਾਮ ਉਲੀਕਿਆ ਜਾਂਦਾ ਹੈ ਇਸ ਸਾਲ ਵੀ ਪੰਡਾਰਾ ਅਤੇ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ ਇਹ ਜੋੜ ਮੇਲਾ ਤੇ ਪੰਡਾਰਾ 19 ਸਤੰਬਰ ਦਿਨ ਵੀਰਵਾਰ ਨੂੰ ਕਰਵਾਇਆ ਜਾਣਾ ਹੈ ਬੁੱਧਵਾਰ ਨੂੰ ਬਾਬਾ ਜੀ ਦੀ ਮਹਿੰਦੀ ਅਤੇ ਜਾਗੋ ਦਾ ਪ੍ਰੋਗਰਾਮ ਉਲੀਕਿਆ ਜਾਣਾ ਹੈ ਅਤੇ ਵੀਰਵਾਰ ਸਵੇਰੇ 9 ਵਜੇ ਸਬਿਆਚਾਰ ਅਤੇ ਧਾਰਮਿਕ ਪ੍ਰੋਗਰਾਮ ਦਾ ਆਗਾਜ਼ ਹੋ ਜਾਵੇਗਾ ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਵੱਡੇ ਅਤੇ ਮਸ਼ਹੂਰ ਪੰਜਾਬੀ ਗਾਇਕ ਸ਼ਿਰਕਤ ਕਰਨਗੇ ਜਿਸ ਵਿੱਚ ਪਾਲੀ ਦੇਤਵਾਲੀਆ ਸੋਹਣ ਸਿਕੰਦਰ ਅਮਰਪਾਲੀ ਕੌਰ ਸਿਮੀ ਗੁਰਕੀਰਤ ਰਾਏ ਮੁਸਕਾਨ ਚੋਪੜਾ ਆਦਿ ਪਹੁੰਚ ਕੇ ਬਾਬਾ ਜੀ ਦਾ ਗੁਣਗਾਨ ਕਰਨਗੇ ਸਮਰਾਲਾ ਤੋਂ ਕਰਿਸ਼ਨ ਲਾਲ ਚਾਂਦਲਾ ਦੀ ਰਿਪੋਰਟ ਹਾਂਜੀ ਬਾਬਾ ਜੀ ਕੀ ਨਾਮ ਹੈ ਮੇਰਾ ਨਾਮ ਬਾਬਾ ਮਨਜੋਤ ਸਿੰਘ ਘਰੇਵਾਲ ਮੁੱਖ ਸੇਵਾਦਾਰ ਤੰਤਨ ਗਿੰਦਾ ਪੀਰ ਖਵਾਦਾ ਕਿਦਰ ਵਾਲੀ ਨੀਲੋਂ ਦਰਬਾਰ ਕੀ ਪ੍ਰੋਗਰਾਮ ਹੈਗਾ ਜੀ ਇੱਥੇ ਵੀਰਵਾਰ ਨੂੰ ਹਰ ਸਾਲ ਦੀ ਤਰ੍ਹਾਂ ਅਸੀਂ ਜਿਹੜਾ ਹੈਗਾ ਸਤੰਬਰ ਦੇ ਦੇਠੇ ਵੀਰਵਾਰ ਨੂੰ ਇੱਥੇ ਆਪਣੇ ਭੰਡਾਰਾ ਤੇ ਜੋੜ ਮੇਲਾ ਹੁੰਦਾ ਉਹਦੋਂ ਵਾਰ ਰਾਤ ਦੀ ਮਹਿੰਦੀ ਹੁੰਦੀ ਹੈ ਜਾਗੋ ਹੁੰਦੀ ਹੈ ਔਰ ਵੀਰਵਾਰ ਨੂੰ 19 ਤਰੀਕ ਨੂੰ ਸਵੇਰੇ 9 ਵਜੇ ਤੋਂ ਫਿਰ ਸਭਿਆਚਾਰਕ ਤੇ ਧਾਰਮਿਕ ਪ੍ਰੋਗਰਾਮ ਚੱਲਦਾ ਆਇਆ ਉਹਦੇ ਵਿੱਚ ਸਾਡੇ ਜਿੰਨੇ ਵੀ ਮਸ਼ਹੂਰ ਗਾਇਕ ਨੇ ਪੰਜਾਬ ਦੇ ਚਾਹੇ ਪਾਲੀ ਵੇਦਵਾਲੀਆ ਹੋ ਗਿਆ ਸੋਨ ਸਕੰਦਰ ਹੋ ਗਿਆ ਅਮਰ ਪਾਲੀ ਹੋ ਗਿਆ ਤੇ ਉਹ ਕੌਰ ਫਿਮੀ ਹੋ ਗਈ ਗੁਰਕੀਰਤ ਰਾਏ ਹੋ ਗਈ ਮਸਕਾਨ ਚੋਪੜਾ ਹੋਗੇ ਕਈ ਵਧੀਆ ਵਧੀਆ ਜਿਹੜੇ ਕਲਾਕਾਰ ਨੇ ਉਹ ਫਿਰ ਬਾਬਾ ਜੀ ਦਾ ਗੁਣਗਾਨ ਕਰਦੇ ਆ ਇਹ ਜਿਹੜਾ ਮੇਲਾ ਹੁੰਦਾ ਜੀ ਆ ਇੱਕ ਦਿਨ ਦਾ ਹੁੰਦਾ ਜਾਂ ਦੋ ਦਿਨ ਦਾ ਕੀ ਪ੍ਰੋਗਰਾਮ ਇਹ ਜਿਹੜਾ ਸਤੰਬਰ ਦਾ ਮੇਲਾ ਹੁੰਦਾ ਹੈ ਇਹ ਦੋ ਦਿਨ ਦਾ ਹੁੰਦਾ ਹੈ 18 ਤਰੀਕ ਦੀ ਜਿਸ ਤਰ੍ਹਾਂ ਮੈਂ ਦੱਸ ਕੇ ਹਟਿਆ ਤੁਹਾਨੂੰ ਕਿ ਮਹਿੰਦੀ ਹੁੰਦੀ ਹੈ ਔਰ ਜਾਗੋ ਦੀ ਰਸਮ ਹੁੰਦੀ ਹੈ ਇੱਥੇ ਔਰ 19 ਤਰੀਕ ਜਿਹੜਾ ਹੈਗਾ ਫਿਰ ਸਭਿਆਚਾਰਕ ਔਰ ਧਾਰਮਿਕ ਜਿਹੜਾ ਪ੍ਰੋਗਰਾਮ ਹੈਗਾ ਇੱਥੇ ਉਹ ਸਾਰੀ ਦਿਹਾੜੀ 9 ਵਜੇ ਤੋਂ ਲੈ ਕੇ ਦੇਰ ਰਾਤ ਤੱਕ ਉਹ ਪ੍ਰੋਗਰਾਮ ਜਿਹੜਾ ਚੱਲਦਾ ਹੈ ਪ੍ਰੋਗਰਾਮ ਦੀ ਸਟਾਰਟਿੰਗ ਕਿੰਨੇ ਵਜੇ ਹੋ ਜਾਂਦੀ ਹੈ ਜੀ 9:00 ਵਜੇ ਸਵੇਰੇ ਸਟਾਰਟਿੰਗ ਕਰ ਦਿੰਦੇ ਆ 9:00 ਵਜੇ ਸਵੇਰੇ ਪਹਿਲਾ ਨਿਸ਼ਾਨ ਸਾਹਿਬ ਝੰਡੇ ਦੀ ਰਸਮ ਹੁੰਦੀ ਹੈ ਉਸ ਤੋਂ ਬਾਅਦ ਫਿਰ ਪ੍ਰੋਗਰਾਮ ਚੱਲਦਾ ਹੈਗਾ 9:00 ਵਜੇ ਤੋਂ ਦੇਰ ਸ਼ਾਮ ਤੱਕ ਔਰ ਸ਼ਾਮ ਨੂੰ 5:00 ਵਜੇ ਜਿਹੜਾ ਉਹ ਚਾਦਰ ਦੀ ਰਸਮ ਹੁੰਦੀ ਹੈ ਸੰਗਤਾਂ ਲਈ ਕੋਈ ਖਾਸ ਪ੍ਰਬੰਧ ਕੀਤੇ ਹੋਏ ਨੇ ਜੀ ਸੰਗਤਾਂ ਲਈ ਖਾਸ ਪ੍ਰਬੰਧ ਹੈ ਉਹਨਾਂ ਦੇ ਰਹਿਣ ਵਾਸਤੇ ਲੰਗਰ ਪਾਣੀ ਵਾਸਤੇ ਜੋ ਵੀ ਦੇਸ਼ ਅਦੇਸ਼ਾ ਤੋਂ ਸੰਗਤਾਂ ਹੋਣਗੀਆਂ ਉਹਨਾਂ ਦੇ ਰਖ ਰਖਾਵ ਲਈ ਉਹਨਾਂ ਦੇ ਠਹਿਰਨ ਲਈ ਉਹਨਾਂ ਦੇ ਲੰਗਰ ਪਾਣੀ ਵਾਸਤੇ ਖਾਸ ਪ੍ਰਬੰਧ ਕੀਤਾ ਗਿਆ ਕੀ ਸਨੇਹ ਦੇ ਦਉਗੇ ਤੁਸੀਂ ਸੰਗਤ ਨੂੰ ਸੰਗਤ ਨੂੰ ਸੁਨੇਹਾ ਦਨੇ ਆ ਕਿ ਵੱਧ ਤੋਂ ਵੱਧ ਦਰਬਾਰ ਤੇ ਜੁੜੋ ਔਰ ਪਰਮਾਤਮਾ ਹੀ ਕਿਹਦਾ ਜਰੀਆ ਜੋ ਸਾਨੂੰ ਪਤਸਾਗਰ ਤੋਂ ਪਾਰ ਲਾਉਂਦਾ ਔਰ ਪਰਮਾਤਮਾ ਦੇ ਨਾਲ ਜੁੜੋ ਹਾਂ ਮੈਂ ਇਹ ਗੱਲ ਤੇ ਉਲਟ ਹੈ ਕਿ ਕਿਸੇ ਤੁਸੀਂ ਇਨਸਾਨ ਨਾਲ ਜੁੜਦੇ ਹੋ ਕਿਸੇ ਦੇਤਾਰੀ ਗੁਰੂ ਨਾਲ ਜੁੜਦੇ ਹੋ ਮੈਂ ਉਸੋਂ ਗੱਲ ਦੇ ਉਲਟ ਹੈ ਰੱਬ ਨਾਲ ਹਮੇਸ਼ਾ ਜੁੜੋ ਜਿੱਥੇ ਵੀ ਤੁਸੀਂ ਜਾਂਦੇ ਹੋ ਗੁਰਦੁਆਰਾ ਸਾਹਿਬ ਜਾਂਦੇ ਮੰਦਿਰ ਜਾਂਦੇ ਦਰਬਾਰ ਤੇ ਹੁੰਦੇ ਜਿੱਥੇ ਵੀ ਜਾਂਦੇ ਹੋ ਰੱਬ ਨਾਲ ਜੁੜੋ ਰੱਬ ਨਾਲ ਜੋੜ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ